ਰਮਨ।
ਹਾਂਜੀ।
ਰਮਨ। ਹਾਂ। ਕਹੀ ਜਾਣੀ ਆ, ਲੋਕਾਂ ਦੇ ਕਹਿਣੀਆਂ ਕਹਿਣੀਆਂ।
ਮੈਨੂੰ ਉਹਨਾਂ ਦਾ ਦਿਖਣ ਡਿਆ ਨਾ ਕੰਮ ਜੋ ਦੋਵੇਂ ਜੀ ਕਰਦੇ ਫਿਰਦੇ ਆ। ਕਸੂਰ ਤੇ ਆ ਭੂਤਨੀ ਜੀ ਜਿਹੜੀ ਆਈ ਉਹਦਾ ਵਾ।
ਇਹ ਕੀ?
ਕਸੂਰ ਤੇ ਉਹ ਜਿਹੜੀ ਭੂਤਨੀ ਜੀ ਆਈ ਆ ਨਾ, ਉਹਦਾ ਵਾ ਸਾਰਾ।
ਨਹੀਂ ਕੀਤੀ ਗੱਲ ਤੇ ਇਹ ਚੱਲਣ ਡਈ ਆ ਵੀ ਉਹਨੂੰ ਕਹਿ ਵੀ ਜਿੰਦਰਾ ਖੋਲ ਕੇ ਤਾਂ ਆਪਣਾ ਕੰਮ ਕਰ। ਉਹ ਟਰੈਕਟਰ ਇੱਕ ਆਇਆ ਸੀ ਵਿਚਾਰਾ ਬਾਹਰ ਖਲੋ।
2, 2, 1।
ਉਹ ਟਰੈਕਟਰ ਆਇਆ ਤੇ ਵਿਚਾਰਾ ਬਾਹਰ ਹੀ ਖੋਲ ਕੇ ਬੈਠਾ ਵਾ। ਤੇ ਤੂੰ ਵੀ ਉੱਥੇ ਕੀ ਕਰਨਾ ਜਾ ਕੇ?
ਸੌ ਕੰਮ ਹੁੰਦਾ ਬੰਦੇ ਨੂੰ ਹਵੇਲੀ ਜਾ ਕੇ, ਹੱਥ ਕਾਲੇ ਹੋ ਜਾਂਦੇ ਆ।
ਦੇਖਣਾ ਤੇ ਤੂੰ ਕੀ ਕਰਨਾ ਉੱਥੇ ਜਾ ਕੇ?
ਉਹ ਡੈਡੀ, ਮੇਰੇ ਪੁਰਾਣਾ ਘਰ ਵਾ, ਸਾਂਝਾ ਹੀ ਆ ਉਹ ਵੀ।
ਉਹ ਸਾਂਝਾ ਤਾਂ ਹੈਗਾ ਵਾ ਤੇ ਇਹਦਾ ਮਤਲਬ ਤੂੰ ਹੁਣ ਨਹੀਂ ਯਾਰ।
ਕੀ ਚੰਗਾ, ਤੁਸੀਂ ਤੇ ਨਾ ਉਹਦਾ ਹੀ ਪੱਖ ਲਈ ਜਾਂਦੇ ਜੇ, ਇਹਨੂੰ ਫੇਰ ਘਰੋਂ ਕੱਢ ਦੋ।
ਤੇ ਫਿਰ ਉਹਨੂੰ ਗੋਲੀ ਮਾਰ ਦੇ ਜੇ ਇਹਨੂੰ ਰੱਖਣਾ ਤੇ।
2, 1।
ਉਹਨੇ ਤਾਂ ਪੱਠੇ ਨਹੀਂਗੇ ਪਾਉਣੇ। ਜੇ ਤੁਹਾਨੂੰ ਵੱਡੇ ਦਾ ਇੰਨਾ ਦੁੱਖ ਲੱਗਣ ਡਿਆ ਨਾ, ਫਿਰ ਆਪ ਟੋਕਰੀ ਫੜ ਲਿਆ ਕਰੋ।
ਮੈਂ ਕੋ ਟੋਕਰੀ ਫੜਾਂ?
ਆਪਣਾ ਆਪਣਾ।
ਹਾਏ ਰੱਬਾ, ਕੀ ਹੋ ਗਿਆ? ਹਾਏ ਰੱਬਾ, ਕੀ ਹੋ ਗਿਆ?
ਕਰਨਾ ਚੁੱਪ ਕਿ ਨਹੀਂ?
ਅਗਮ ਫੜਾ ਫੜਾ ਫੜਾ।
ਚੱਲ ਯਾਰ।
ਉਹਨੇ ਪੱਠੇ ਨਹੀਂਗੇ ਪਾਉਣੇ, ਜੇ ਤੁਹਾਨੂੰ ਵੱਡੇ ਦਾ ਇੰਨਾ ਹੀ ਦੁੱਖ ਲੱਗਣ ਡਿਆ ਨਾ।
ਗੱਲ ਪੁੱਛਣ ਦੀ ਥੋੜੀ ਆ।
ਤੁਸੀਂ ਵੱਡੇ ਹੀ, ਤੁਹਾਨੂੰ ਪੁੱਛ ਲੈਂਦਾ, ਮੈਨੂੰ ਨਹੀਂ ਪੁੱਛਣਾ।
ਨਹੀਂ, ਉਹਦੇ ਵਾਰੀ ਨਹੀਂ ਦਲਜੀਤ ਇੰਨੇ ਕੂਣਾ ਵੀ ਕੋਈ ਗੱਲ ਨਹੀਂ, ਉਹਨੇ ਕੰਮ ਖੋਲ ਲਿਆ ਤੇ ਤੂੰ ਕੋਈ ਕੰਮ ਕਰੇਂਗਾ ਨਾ।
2, 1।
ਮੰਮੀ ਜੀ, ਅਸੀਂ ਕਿਹੜਾ ਹੱਕ ਖਾਣ ਵਾਸਤੇ ਕਹਿਣ ਡੇ ਆ? ਸਾਂਝਾ ਹੀ ਆ ਘਰ ਉਹ।
ਮੇਰੀ ਗੱਲ ਸੁਣ।
2, 1।
ਮੰਮੀ ਜੀ, ਅਸੀਂ ਕਿਹੜਾ ਹੱਕ ਖਾਣ ਡੇ ਆ? ਘਰ ਤੇ ਸਾਂਝਾ ਹੀ ਆ ਨਾ।
ਤੁਸੀਂ ਵੱਡੇ ਹੀ ਨਾ।
ਓ ਯਾਰ, ਤੁਸੀਂ ਤੇ ਇੱਕੋ ਗੱਲ ਕਰੀ ਜਾਂਦੇ ਜੇ, ਪੁੱਛਿਆ ਨਹੀਂ, ਪੁੱਛਿਆ ਨਹੀਂ। ਕੀ ਪੁੱਛਦਾ? ਕੰਮ ਡਿਆ ਪਿਆ ਕਰਨ ਤੇ।
ਮੇਰੀ ਗੱਲ ਸੁਣੋ।
ਹਾਂ।
ਤੁਹਾਨੂੰ ਇਹ ਗੱਲ ਕਰਨ ਖਣੋ ਕਿ ਥੁੜਿਆ ਸੀ ਵੀ ਉਹਨੂੰ ਇਹ ਗੱਲ ਸੁਣਾਉਣੀ ਹੁੰਦੀ ਆ?
ਸੁਣਾਉਣੀ ਨਹੀਂ ਸੀ ਉਹਨੂੰ?
ਆਖਰੀ।
2, 1।
ਉਹਨੂੰ ਮੈਂ ਸੁਣਾਉਣੀ ਨਹੀਂ ਸੀ? ਕਿੱਦਾਂ ਬੋਲਣ ਡਿਆ? ਮੈਂ ਉਹਦਾ ਪਿਓ ਸੀ, ਉਹਦੀ ਜੁਰਤ ਕਿੱਦਾਂ ਪਈ ਇੰਨਾ ਬੋਲਣ ਦੀ? ਉਹ ਵੱਡਾ ਭਰਾ ਸੀ ਉਹਦਾ, ਉਹਨੇ ਉਹਦੀ ਨਹੀਂ ਸ਼ਰਮ ਕਰਦਾ, ਕਿੱਦਾਂ ਬੋਲਦਾ ਉੱਚੀ ਉੱਚੀ। ਸਾਰੀ ਤੇਰੀ ਸ਼ੈ ਵਾ, ਭੱਜ ਇੱਥੋਂ ਉੱਠ ਕੇ।
ਚੰਗਾ।
2, 1।
ਹੁਣ ਨਾ ਖਰਚਾ ਉਹਦੇ ਕੋਲ ਹੀ ਲਿਓ ਫਿਰ, ਜਦੋਂ ਕੱਲ ਨੂੰ ਤੁਹਾਨੂੰ ਪੁੱਛਿਆ ਨਾ, ਸਾਨੂੰ ਨਾ ਕਿਹੋ।
ਮੈਨੂੰ ਆਰਡਰ ਮਾੜਾ ਇਹ ਤੁਸੀਂ ਬੋਲਿਓ ਨਾ, ਵਿਆਹ ਨਾ ਕਰਿਓ, ਉਹ ਸਭ ਕੁਝ ਮੇਰੇ ਨਾਲ।
2, 1।
ਤੂੰ ਮੁੰਡੇ ਦੇ ਮਗਰ ਲੱਗ ਕੇ ਤੇ ਗੱਲਾਂ ਕਰਦੀ ਆ ਨਾ, ਤੇਰਾ ਵੀ ਰੋਟੀ ਪਾਣੀ ਕਰਦਾ ਰਮਨ, ਤੂੰ ਦਲਜੀਤ ਦੇ ਮਗਰ ਲੱਗ ਕੇ ਗੱਲਾਂ ਤੇ ਹੁਣ ਕਰੀ ਜਾਂਦੀ ਆ ਨਾ।
2, 1।
ਮਾਂ ਨੂੰ ਸਮਝਾਉਣਾ ਵਾ ਜਾ ਕੇ ਵੀ ਉਹਨੂੰ ਦੇ ਆਪਣਾ ਜੋ ਵੀ ਹੈ ਉਹਦਾ ਬਣਦਾ ਤੇ ਉਹਨੂੰ ਕਰਨ ਦੇ ਕੰਮ।
ਕਰਿਓ ਮਾੜੀ ਜਿਹੀ ਗੱਲ, ਮੈਨੂੰ ਦੱਸਿਓ ਫਿਰ, ਹੈਂ।
ਹਾਂ, ਫਿਰ ਮੈਂ ਦੱਸਣਾ ਤੈਨੂੰ।
ਮੈਂ ਡੰਗਰਾਂ ਦਾ ਕਰ ਲਾਂਦਾ।
ਆ ਕਰ ਲੈ।
ਹੋਰ ਫਿਰ ਜੋਬਨ? ਨਹੀਂ ਨਹੀਂ, ਪੁੱਛੂੰਗਾ ਭਲਾ ਉਹਨੂੰ।
ਹਾਂ, ਤੇ ਇੱਕ ਯਾਰ ਚੱਕਰ ਹੋਰ ਪੈਣ ਡਿਆ ਵਾ।
ਹਾਂ।
ਉਹ ਦਿਲਬਾਗ ਦੇ ਚਾਚੇ ਦਾ ਮੁੰਡਾ ਨਹੀਂ ਜਿਹੜਾ ਵਿੰਦਰ?
ਆਹੋ।
ਕਰ ਲਈ ਫਿਰ, ਵਿੰਦਰ ਨਹੀਂ ਕਹਿਣਾ ਸੱਚ, ਉਹ।
ਉਹ ਕੋਈ ਨਹੀਂ, ਮਾਰੂੰਗਾ ਮੈਂ ਤੇ ਫੋਨ ਕਰਕੇ ਤੈਨੂੰ ਦੱਸਣਾ ਹੈ। ਚੰਗਾ ਚੰਗਾ। ਭੈਣ ਭਰਾ ਹੀ ਓਪਰੇ ਬਣ ਗਏ ਆ।
ਇਦਾਂ ਦੀ ਕਿਹੜੀ ਗੱਲ ਹੋ ਗਈ ਆ?
ਉਹ ਇਦਾਂ ਦੀ ਗੱਲ ਕਿਹੜੀ?
ਰਮਨ।
ਹਾਂਜੀ।
ਰਮਨ।
ਹਾਂ।
ਕਹੀ ਜਾਣੀ ਆ, ਲੋਕਾਂ ਦੇ ਕਹਿਣੀਆਂ ਕਹਿਣੀਆਂ।
ਮੈਨੂੰ ਉਹਨਾਂ ਦਾ ਦਿਖਣ ਡਿਆ ਨਾ ਕੰਮ ਜੋ ਦੋਵੇਂ ਜੀ ਕਰਦੇ ਫਿਰਦੇ ਆ। ਕਸੂਰ ਤੇ ਆ ਭੂਤਨੀ ਜੀ ਜਿਹੜੀ ਆਈ ਉਹਦਾ ਵਾ।
ਇਹ ਕੀ?
ਕਸੂਰ ਤੇ ਉਹ ਜਿਹੜੀ ਭੂਤਨੀ ਜੀ ਆਈ ਆ ਨਾ, ਉਹਦਾ ਵਾ ਸਾਰਾ।
ਨਹੀਂ ਕੀਤੀ ਗੱਲ ਤੇ ਇਹ ਚੱਲਣ ਡਈ ਆ ਵੀ ਉਹਨੂੰ ਕਹਿ ਵੀ ਜਿੰਦਰਾ ਖੋਲ ਕੇ ਤਾਂ ਆਪਣਾ ਕੰਮ ਕਰ। ਉਹ ਟਰੈਕਟਰ ਇੱਕ ਆਇਆ ਸੀ ਵਿਚਾਰਾ ਬਾਹਰ ਖਲੋ।
2 2 1।
ਉਹ ਟਰੈਕਟਰ ਆਇਆ ਤੇ ਵਿਚਾਰਾ ਬਾਹਰ ਹੀ ਖੋਲ ਕੇ ਬੈਠਾ ਤੇ ਤੂੰ ਵੀ ਉੱਥੇ ਕੀ ਕਰਨਾ ਜਾ ਕੇ?
100 ਕੰਮ ਹੁੰਦਾ ਬੰਦੇ ਨੂੰ ਹਵੇਲੀ ਜਾ ਕੇ, ਹੱਥ ਕਾਲੇ ਹੋ ਜਾਂਦੇ ਆ।
ਦੇਖਣਾ ਤੇ ਤੂੰ ਕੀ ਕਰਨਾ ਉੱਥੇ ਜਾ ਕੇ?
ਉਹ ਡੈਡੀ, ਮੇਰੇ ਪੁਰਾਣਾ ਘਰ ਵਾ, ਸਾਂਝਾ ਹੀ ਆ ਉਹ ਵੀ।
ਉਹ ਸਾਂਝਾ ਤਾਂ ਹੈਗਾ ਵਾ ਤੇ ਇਹਦਾ ਮਤਲਬ ਤੂੰ ਹੁਣ ਨਹੀਂ ਯਾਰ।
ਕੀ ਚੰਗਾ, ਤੁਸੀਂ ਤੇ ਨਾ ਉਹਦਾ ਹੀ ਪੱਖ ਲਈ ਜਾਂਦੇ ਜੇ, ਇਹਨੂੰ ਫੇਰ ਘਰੋਂ ਕੱਢ ਦੋ।
ਤੇ ਫਿਰ ਉਹਨੂੰ ਗੋਲੀ ਮਾਰਦੇ ਜੇ ਇਹਨੂੰ ਰੱਖਣਾ ਤੇ।
2 1।
ਉਹਨੇ ਤਾਂ ਪੱਠੇ ਨਹੀਂਗੇ ਪਾਉਣੇ। ਜੇ ਤੁਹਾਨੂੰ ਵੱਡੇ ਦਾ ਇੰਨਾ ਦੁੱਖ ਲੱਗਣ ਡਿਆ ਨਾ, ਫਿਰ ਆਪ ਟੋਕਰੀ ਫੜ ਲਿਆ ਕਰੋ।
ਮੈਂ ਕੋ ਟੋਕਰੀ ਫਰਾਂ?
ਮੈਂ ਕੋਲ
ਫਰਾਂ। ਹਾਏ ਰੱਬਾ, ਕੀ ਹੋ ਗਿਆ? ਹਾਏ ਰੱਬਾ, ਕੀ ਹੋ ਗਿਆ?
ਫੜਾ ਫੜਾ ਫੜਾ।
ਕਰਨਾ ਚੁੱਪ ਕਿ ਨਹੀਂ?
ਅਗਰ ਅਗਰ ਫੜਾ ਫੜਾ ਫੜਾ।
ਚੱਲ ਯਾਰ।
ਉਹਨੇ ਪੱਠੇ ਨਹੀਂਗੇ ਪਾਉਣੇ। ਜੇ ਤੁਹਾਨੂੰ ਵੱਡੇ ਦਾ ਇੰਨਾ ਹੀ ਦੁੱਖ ਲੱਗਣ ਡਿਆ ਨਾ।
ਗੱਲ ਪੁੱਛਣ ਦੀ ਥੋੜੀ ਆ।
ਤੁਸੀਂ ਵੱਡੇ ਹੀ, ਤੁਹਾਨੂੰ ਪੁੱਛ ਲੈਂਦਾ, ਮੈਨੂੰ ਨਹੀਂ ਪੁੱਛਣਾ।
ਨਹੀਂ, ਉਹਦੇ ਵਾਰੀ ਨਹੀਂ ਦਲਜੀਤ ਇੰਨੇ ਕੂਣਾ ਵੀ ਕੋਈ ਗੱਲ ਨਹੀਂ, ਉਹਨੇ ਕੰਮ ਖੋਲ ਲਿਆ ਤੇ ਤੂੰ ਕੋਈ ਕੰਮ ਕਰੇਂਗਾ ਨਾ।
2 1।
ਮੰਮੀ ਜੀ, ਅਸੀਂ ਕਿਹੜਾ ਹੱਕ ਖਾਣ ਵਾਸਤੇ ਕਹਿਣ ਡੇ ਆ? ਸਾਂਝਾ ਹੀ ਆ ਘਰ ਉਹ।
ਮੇਰੀ ਗੱਲ ਸੁਣ।
2 1।
ਮੰਮੀ ਜੀ, ਅਸੀਂ ਕਿਹੜਾ ਹੱਕ ਖਾਣ ਡੇ ਆ? ਘਰ ਤੇ ਸਾਂਝਾ ਹੀ ਆ ਨਾ।
ਤੁਸੀਂ ਵੱਡੇ ਹੀ ਨਾ।
ਓ ਯਾਰ, ਤੁਸੀਂ ਤੇ ਇੱਕੋ ਗੱਲ ਕਰੀ ਜਾਂਦੇ ਜੇ, ਪੁੱਛਿਆ ਨਹੀਂ, ਪੁੱਛਿਆ ਨਹੀਂ। ਕੀ ਪੁੱਛਦਾ? ਕੰਮ ਡੈ ਪਿਆ ਕਰਨ ਤੇ ਹਾਂ।
ਨਾ ਮੇਰੀ ਗੱਲ ਸੁਣੋ। ਤੁਹਾਨੂੰ ਇਹ ਗੱਲ ਕਰਨ ਖਣੋ ਕਿ ਥੁੜਿਆ ਸੀ ਵੀ ਉਹਨੂੰ ਇਹ ਗੱਲ ਸੁਣਾਉਣੀ ਹੁੰਦੀ ਆ?
ਸੁਣਾਉਣੀ ਨਹੀਂ ਸੀ ਉਹਨੂੰ?
ਆਖਰੀ।
2 1।
ਉਹਨੂੰ ਮੈਂ ਸੁਣਾਉਣੀ ਨਹੀਂ ਸੀ? ਕਿੱਦਾਂ ਬੋਲਣ ਡਿਆ? ਮੈਂ ਉਹਦਾ ਪਿਓ ਸੀ, ਉਹਦੀ ਜੁਰਤ ਕਿੱਦਾਂ ਪਈ ਇੰਨਾ ਬੋਲਣ ਦੀ? ਉਹ ਵੱਡਾ ਭਰਾ ਸੀ ਉਹਦਾ, ਉਹਨੇ ਉਹਦੀ ਨਹੀਂ ਸ਼ਰਮ ਕਰਦਾ, ਕਿੱਦਾਂ ਬੋਲਦਾ ਉੱਚੀ ਉੱਚੀ। ਸਾਰੀ ਤੇਰੀ ਸ਼ੈ ਵਾ, ਭੱਜ ਇੱਥੋਂ ਉੱਠ ਕੇ।
ਚੰਗਾ।
2 1।
ਹੁਣ ਨਾ ਖਰਚਾ ਉਹਦੇ ਕੋਲ ਹੀ ਲਿਓ ਫਿਰ, ਜਦੋਂ ਕੱਲ ਨੂੰ ਤੁਹਾਨੂੰ ਪੁੱਛਿਆ ਨਾ, ਸਾਨੂੰ ਨਾ ਕਿਹੋ।
ਮੈਨੂੰ ਆਰਡਰ ਬੜਾ।
2 1।
ਇਹ ਤੁਸੀਂ ਬੋਲਿਓ ਨਾ, ਵਿਆਹ ਨਾ ਕਰਿਓ, ਉਹ ਸਭ ਕੁਝ ਮੇਰੇ ਨਾਲ। ਤੂੰ ਮੁੰਡੇ ਦੇ ਮਗਰ ਲਾ ਕੇ ਤੇ ਗੱਲਾਂ ਕਰਦੀ ਆ ਨਾ, ਤੇਰਾ ਵੀ ਰੋਟੀ ਪਾਣੀ ਕਰਦਾ ਰਮਨ, ਤੂੰ ਦਲਜੀਤ ਦੇ ਮਗਰ ਲਾ ਕੇ ਗੱਲਾਂ ਤੇ ਹੁਣ ਕਰੀ ਜਾਂਦੀ ਆ ਨਾ।
2 1।
ਮਾਂ ਨੂੰ ਸਮਝਾਉਣਾ ਵਾ ਜਾ ਕੇ ਵੀ ਉਹਨੂੰ ਦੇ ਆਪਣਾ ਜੋ ਵੀ ਹੈ ਉਹਦਾ ਬਣਦਾ ਤੇ ਉਹਨੂੰ ਕਰਨ ਦੇ ਕੰਮ।
ਕਰਿਓ ਮਾੜੀ ਜੀ ਗੱਲ, ਮੈਨੂੰ ਦੱਸਿਓ ਫਿਰ ਹੈਂ।
ਹਾਂ, ਫਿਰ ਮੈਂ ਦੱਸਣਾ ਤੈਨੂੰ।
ਮੈਂ ਡੰਗਰਾਂ ਦਾ ਕਰ ਲਾਂਦਾ।
ਆ ਕਰ ਲੈ।
ਹੋਰ ਫਿਰ ਜੋਬਨ?
ਤੇ ਉਹ ਮੁਲਾਜ਼ਮ ਨੂੰ ਕਹਿੰਦਾ।
ਨਹੀਂ ਨਹੀਂ, ਪੁੱਛੂੰਗਾ ਭਲਾ ਉਹਨੂੰ।
ਹਾਂ, ਤੇ ਇੱਕ ਯਾਰ ਚੱਕਰ ਹੋਰ ਪੈਣ ਡਿਆ ਵਾ।
ਹਾਂ।
ਉਹ ਦਿਲਬਾਗ ਦੇ ਚਾਚੇ ਦਾ ਮੁੰਡਾ ਨੀ ਜਿਹੜਾ ਵਿੰਦਰ?
ਆਹੋ।
ਕਰ ਲਈ ਫਿਰ, ਵਿੰਦਰ ਨਹੀਂ ਕਹਿਣਾ ਸੱਚ ਉਹ।
ਉਹ ਕੋਈ ਨਹੀਂ, ਮਾਰੂੰਗਾ ਮੈਂ ਤੇ ਫੋਨ ਕਰਕੇ ਤੈਨੂੰ ਦੱਸਣਾ ਹੈ। ਚੰਗਾ ਚੱਲ। ਭੈਣ ਭਰਾ ਹੀ ਓਪਰੇ ਬਣ ਗਏ ਆ।
ਇਦਾਂ ਦੀ ਕਿਹੜੀ ਗੱਲ ਹੋ ਗਈ ਆ?
ਉਹ ਇਦਾਂ ਦੀ ਗੱਲ ਕਿਹੜੀ?
ਰਮਨ।
ਹਾਂਜੀ।
2 1।
ਰਮਨ।
ਹਾਂ।
ਕਹੀ ਜਾਣੀ ਆ, ਲੋਕਾਂ ਦੇ ਕਹਿਣੀਆਂ ਕਹਿਣੀਆਂ।
ਮੈਨੂੰ ਉਹਨਾਂ ਦਾ ਦਿਹਣ ਡਿਆ ਨਾ ਕੰਮ ਜੋ ਦੋਵੇਂ ਜੀ ਕਰਦੇ ਫਿਰਦੇ ਆ। ਕਸੂਰ ਤੇ ਆ ਭੂਤਨੀ ਜੀ ਜਿਹੜੀ ਆਈ ਉਹਦਾ ਵਾ।
ਇਹ ਕੀ?
2 1।
ਕਸੂਰ ਤੇ ਉਹ ਜਿਹੜੀ ਭੂਤਨੀ ਜੀ ਆਈ ਆ ਨਾ, ਉਹਦਾ ਵਾ ਸਾਰਾ।
ਨਹੀਂ ਕੀਤੀ ਗੱਲ ਤੇ ਇਹ ਚੱਲਣ ਡਈ ਆ ਵੀ ਉਹਨੂੰ ਕਹਿ ਵੀ ਜਿੰਦਰਾ ਖੋਲ ਕੇ ਤਾਂ ਆਪਣਾ ਕੰਮ ਕਰ। ਉਹ ਟਰੈਕਟਰ ਇੱਕ ਆਇਆ ਸੀ ਵਿਚਾਰਾ ਬਾਹਰ ਖਲੋ।
2 2 1।
ਉਹ ਟਰੈਕਟਰ ਆਇਆ ਤਾਂ ਵਿਚਾਰਾ ਬਾਹਰ ਹੀ ਖੋਲ ਕੇ ਬੈਠਾ ਤੇ ਤੂੰ ਵੀ ਉੱਥੇ ਕੀ ਕਰਨਾ ਜਾ ਕੇ?
100 ਕੰਮ ਹੁੰਦਾ ਬੰਦੇ ਨੂੰ ਹਵੇਲੀ ਜਾ ਕੇ, ਹੱਥ ਕਾਲੇ ਹੋ ਜਾਂਦੇ ਆ।
ਦੇਖਣਾ ਤੇ ਤੂੰ ਕੀ ਕਰਨਾ ਉੱਥੇ ਜਾ ਕੇ?
ਉਹ ਡੈਡੀ, ਮੇਰੇ ਪੁਰਾਣਾ ਘਰ ਵਾ, ਸਾਂਝਾ ਹੀ ਆ ਉਹ ਵੀ।
ਉਹ ਸਾਂਝਾ ਤਾਂ ਹੈਗਾ ਵਾ ਤੇ ਇਹਦਾ ਮਤਲਬ ਤੂੰ ਹੁਣ ਨਹੀਂ ਯਾਰ।
ਕੀ ਚੰਗਾ, ਤੁਸੀਂ ਤੇ ਨਾ ਉਹਦਾ ਹੀ ਪੱਖ ਲਈ ਜਾਂਦੇ ਜੇ, ਇਹਨੂੰ ਫੇਰ ਘਰੋਂ ਕੱਢ ਦੋ।
ਤੇ ਫਿਰ ਉਹਨੂੰ ਗੋਲੀ ਮਾਰਦੇ ਜੇ ਇਹਨੂੰ ਰੱਖਣਾ ਤੇ।
2 1।
ਉਹਨੇ ਤਾਂ ਪੱਠੇ ਨਹੀਂਗੇ ਪਾਉਣੇ। ਜੇ ਤੁਹਾਨੂੰ ਵੱਡੇ ਦਾ ਇੰਨਾ ਦੁੱਖ ਲੱਗਣ ਡਿਆ ਨਾ, ਫਿਰ ਆਪ ਟੋਕਰੀ ਫੜ ਲਿਆ ਕਰੋ।
ਮੈਂ ਕੋ ਟੋਕਰੀ ਫਰਾਂ?
ਪਰ
ਮੈਂ ਕੋਲ ਆਪਣਾ ਆਪਣਾ ਆਪਣਾ
ਮੈਂ ਟੋਕਰੀ
ਫਰਾਂ। ਹਾਏ ਰੱਬਾ, ਕੀ ਹੋ ਗਿਆ?
ਮੈਂ ਟੋਕਰੀ ਕਾ ਫੜਾ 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 ਅਗਾ ਮੈਂ ਫੜਾ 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 ਫੜਾ।
ਹਾਏ ਰੱਬਾ, ਕੀ ਹੋ ਗਿਆ?
ਕਰਨਾ ਚੁੱਪ ਕਿ ਨਹੀਂ?
ਅਗਾ ਅਗਾ ਫੜਾ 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 ਫੜਾ।
ਚੱਲ ਯਾਰ।
2 1।
ਉਹਨੇ ਪੱਠੇ ਨਹੀਂਗੇ ਪਾਉਣੇ। ਜੇ ਤੁਹਾਨੂੰ ਵੱਡੇ ਦਾ ਇੰਨਾ ਹੀ ਦੁੱਖ ਲੱਗਣ ਡਿਆ ਨਾ।
ਗੱਲ ਪੁੱਛਣ ਦੀ ਥੋੜੀ ਆ।
ਤੁਸੀਂ ਵੱਡੇ ਹੀ, ਤੁਹਾਨੂੰ ਪੁੱਛ ਲੈਂਦਾ, ਮੈਨੂੰ ਨਹੀਂ ਪੁੱਛਣਾ ਤੇ।
ਨਹੀਂ, ਉਹਦੇ ਵਾਰੀ ਨਹੀਂ ਦਲਜੀਤ ਇੰਨੇ ਕੂਣਾ ਵੀ ਕੋਈ ਗੱਲ ਨਹੀਂ, ਉਹਨੇ ਕੰਮ ਖੋਲ ਲਿਆ ਤੇ ਤੂੰ ਕੋਈ ਕੰਮ ਕਰੇਂਗਾ ਨਾ।
2 1।
ਮੰਮੀ ਜੀ, ਅਸੀਂ ਕਿਹੜਾ ਹੱਕ ਖਾਣ ਵਾਸਤੇ ਕਹਿਣ ਡੇ ਆ? ਸਾਂਝਾ ਹੀ ਆ ਘਰ ਉਹ।
ਮੇਰੀ ਗੱਲ ਸੁਣ।
2 1।
ਮੰਮੀ ਜੀ, ਅਸੀਂ ਕਿਹੜਾ ਹੱਕ ਖਾਣ ਡੇ ਆ? ਘਰ ਤੇ ਸਾਂਝਾ ਹੀ ਆ ਨਾ।
ਤੁਸੀਂ ਵੱਡੇ ਹੀ ਨਾ।
ਓ ਯਾਰ, ਤੁਸੀਂ ਤੇ ਇੱਕੋ ਗੱਲ ਕਰੀ ਜਾਂਦੇ ਜੇ, ਪੁੱਛਿਆ ਨਹੀਂ, ਪੁੱਛਿਆ ਨਹੀਂ।